ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Guru Bhullar ਤੇ ਆ ਹਿੰਮਤ ਬਾਵਾ, ਇਹ ਤੁਹਾਨੂੰ ਗਾਣਾ ਸੁਣਾਉਣਗੇ। ਸੁਣਾਇਓ ਗਾਣਾ।
ਆਉਂਦਾ ਨਹੀਂ।
ਸੁਣਾ।
ਮੈਨੂੰ ਗਾਣਾ ਆਉਂਦਾ ਨਹੀਂ, ਪਰ ਇੰਨਾ ਪਤਾ ਵਾ ਅੱਜ ਪਿੰਡ ਮੁੜਨਾ।
ਅੱਜ ਪਿੰਡ ਮੁੜ ਜਾਣਾ ਹੁੰਦਾ। ਗਾਣੇ ਗਾਉਂਦੇ ਹੈਗੇ ਸੈਡ।
ਮਾਨ ਦਾ ਗਾਣਾ ਮੈਂ ਕਿਹੜਾ ਵਾ, ਅੰਬ ਸੋਚਦੇ ਲਾ ਕੇ ਪਿੰਡ ਮੁੜ ਜਾਵਾਂ ਮੈਂ।
ਆਹੋ, ਸੈਡ ਸੈਡ ਗਾਣੇ ਗਾਉਂਦੇ ਸੀ ਮੇਰੇ ਤੋਂ ਆ ਕੈਮਰੇ ਔਨ ਕਰਨ ਤੋਂ ਪਹਿਲਾਂ, ਤੇ ਹੁਣ ਚੁੱਪ ਕਰ ਗਿਆ ਜੀ। ਆੜੀਆਂ ਬੇੜੀਆਂ ਦਾ ਕੱਲ ਹੀ ਕਹਿਣ ਡਿਆ ਹੋਏ। Good morning sir, good morning.
Good morning sir.
ਲਓ ਜੀ, ਵਾਕਈ ਸਮੁੰਦਰ ਦੇ ਕੰਢੇ ਤੇ ਆਣ ਕੇ ਨਾ ਬੜਾ ਸਕੂਨ ਮਿਲਦਾ ਬੜਾ। ਤੇ ਅੱਜ ਮੁੰਡੇ ਬਹੁਤ ਖੁਸ਼ ਆ ਕਿਉਂਕਿ ਅੱਜ ਅਸੀਂ ਪਿੰਡ ਮੁੜ ਜਾਣਾ ਵਾ। ਵੇਖੋ ਕਿੰਨੇ ਖੁਸ਼ ਮੁੰਡੇ, ਪਿੰਡ ਜਾਣਾ ਵਾ। ਆ ਵੀ ਖੁਸ਼ ਖੁਸ਼ ਹੈ ਨਾ।
ਪੂਰਾ ਪੂਰਾ ਭਾਜੀ, ਪੂਰਾ ਖੁਸ਼ ਆਪਾਂ, ਪੂਰੇ ਨਜ਼ਾਰੇ ਲਏ ਨੇ, ਹੁਣ ਜਾ ਕੇ ਡਿਊਟੀ ਕਰਨੀ ਆ।
ਆ ਬਹੁਤ ਘੱਟ ਆਇਆ ਵੀਰ ਵਲੌਗ 'ਚ। ਪੂਰੇ ਪੂਰੇ ਉਹ ਲੈ ਹਾਂ, ਵੀਰ ਨੇ ਡਿਊਟੀ ਕਰਨੀ। ਇਹ ਲੱਗਾ ਇਹ ਲੱਗਾ ਵੀਰ ਹਯਾਤ ਹਯਾਤ ਹੋਟਲ ਦੇ ਲੱਗਾ ਗਾਰਡ ਲੱਗਾ, ਸਿਕਿਉਰਿਟੀ ਗਾਰਡ। ਵੇਖ ਲੋ ਗੋਰੇ ਤੜਕੇ ਤੜਕੇ ਰਨਿੰਗ ਲਾਉਂਦਾ ਆ ਤੇ ਸਾਡੇ ਵਾਲੇ ਫੋਟੋਆਂ ਖਿੱਚਣ ਆ। ਓਏ ਆ ਬੇੜੀ ਦੇ ਵਿੱਚ ਮੱਛੀਆਂ ਫੜਨ ਆਏ ਹੋਣਗੇ।
ਆਹੋ ਤੇ ਹੋਰ।
ਬੜੀ ਦੂਰ ਗਏ ਗੁਰੂਆ ਮੱਛੀਆਂ ਫੜਨ। ਬੀਚ ਤੋਂ ਬਾਅਦ ਚ ਅਸੀਂ ਹੁਣ ਚੱਲੇ ਆ ਬ੍ਰੇਕਫਾਸਟ ਕਰਨ। ਤੇ ਬ੍ਰੇਕਫਾਸਟ ਕੱਲ ਵੀ ਅਸੀਂ ਕੀਤਾ ਸੀ ਤੇ ਕੱਲ ਸਾਨੂੰ ਚੰਗੀ ਤਰ੍ਹਾਂ ਨੌਲੇਜ ਨਹੀਂ ਸੀ, ਪਰ ਅੱਜ ਅਸੀਂ ਚੰਗਾ ਹੀ ਖਾਣਾ। ਅੱਜ ਅਸੀਂ ਵੇਖਿਓ, ਇੱਕ ਨਾ ਸੀਨਰੀ ਟਾਈਪ ਬਣਿਆ ਵਾ ਇਧਰ ਦੇਖੋ। ਇਧਰੋਂ ਸੂਰਜ ਚੜ੍ਹਦਾ ਹੈ ਤੇ ਉਧਰ ਜਾ ਕੇ ਸਮੁੰਦਰ ਦੇ ਕੰਢੇ ਤੇ ਲੁਕ ਜਾਂਦਾ। ਰੱਬ ਦੇ ਰੰਗ ਵੇਲੋ ਕਿੰਨੀ ਦੁਨੀਆ ਬਣਾਈ ਉਹਨੇ। ਮੱਛੀਆਂ ਵੀ ਹੈਗੀਆਂ, ਵਿਖਾਉਣਾ ਤੁਹਾਨੂੰ। ਉਧਰ ਦੇਖੋ। ਹੁਣ ਜਾ ਕੇ ਤੇ ਕਰਦੇ ਆ ਬ੍ਰੇਕਫਾਸਟ, ਤੇ ਬ੍ਰੇਕਫਾਸਟ ਦੇ ਵਿੱਚ ਤੁਹਾਨੂੰ ਦਿਖਾਉਣਾ ਵਾ ਕਿਹੜੀਆਂ ਕਿਹੜੀਆਂ ਆਈਟਮਾਂ ਪਾਈਆਂ ਅੱਜ ਉਹਨਾਂ ਨੇ। ਜਿਸ ਤਰ੍ਹਾਂ ਉਧਰੋਂ ਤੁਰੇ ਆਈਦਾ ਵਾ ਤੇ ਆਣ ਕੇ ਆ ਆ ਪਾਰਕ ਜੀ ਆਉਂਦੀ ਰਾਹ 'ਚ, ਪਰਲੇ ਪਾਸੇ ਰਾਹ ਵੀ ਹੈਗਾ ਉਸ ਤਰ੍ਹਾਂ ਤੇ। ਇੱਥੋਂ ਸਿੱਧਾ ਚੜ੍ਹ ਜਾਈਦਾ ਇਹਨਾਂ ਦੇ ਰੈਸਟੋਰੈਂਟ ਜੇ ਨੂੰ। ਫਿਰ ਜਾ ਕੇ ਕਰੀਦਾ ਵਾ ਬ੍ਰੇਕਫਾਸਟ। ਤੁਹਾਨੂੰ ਦਿਖਾਉਣਾ ਬ੍ਰੇਕਫਾਸਟ 'ਚ ਕੀ ਕੀ ਆਈਟਮਾਂ ਵਾ। ਅੱਜ ਹੋਰ ਕੋਈ ਆ ਨਾ? ਨਹੀਂ, ਥੋੜਾ ਬਹੁਤਾ ਥੋੜਾ ਬਹੁਤਾ ਚੇਂਜ ਕੀਤਾ ਵਾ, ਬਾਕੀ ਸੇਮ ਜਿਹਾ ਹੀ ਆ। ਕੇਲੇ ਵੀ ਨਿੱਕੇ ਨਿੱਕੇ ਜੀ। ਕਿਹੜਾ ਸਵਾਦ ਦੱਸ?
ਸਵਾਦ।
ਨਹੀਂ, ਇਹ ਨਹੀਂ ਸਵਾਦ। ਆ ਆ ਵੇਖ ਸ਼ੇਰੇ, ਆਹ ਤੇ ਸਵਾਦ ਹੀ ਆ। ਆ ਆ ਜਿਹੜਾ ਵੇਖ ਆ।
ਉਹ ਜਿਹੜਾ ਉੱਥੇ ਉਹੀ ਆ, ਉਹ ਹੈਲਦੀ ਚੀਜ਼ ਆ, ਸਵਾਦ ਪਰ ਇਹੋ ਹੀ ਆ।
ਕਿਹੜਾ ਸਵਾਦ ਹੋਈ ਆ?
ਸੈਂਟਰ ਵਾਲਾ।
ਇਹਦੇ ਵਿੱਚ ਇਸ ਤਰ੍ਹਾਂ ਵੀ ਡਾਈਨਿੰਗ ਸਾਰੇ ਕਿਤੇ ਲੱਗੀਆਂ, ਕੁਰਸੀਆਂ ਲੱਗੀਆਂ ਵਾ ਤੇ ਆਪੋ ਆਪਣਾ ਲੋਕਾਂ ਨੇ ਆਉਣਾ ਵਾ ਇੱਥੇ। ਜਿੰਨੇ ਵੀ ਲੋਕ ਆਏ ਆ, ਉਹਨਾਂ ਆਪੇ ਆ ਉਥੋਂ ਪਲੇਟਾਂ ਫੜਨੀਆਂ ਵਾ, ਸਾਰਾ ਕੁਝ ਚੁੱਕ ਕੇ ਤੇ ਆਪੇ ਉਹਨਾਂ ਨੇ ਦਹਿ ਪੈਣਾ ਸਾਰਾ ਕੁਝ ਪਾਉਣ ਲਾਉਣ। ਇੱਧਰ ਦੇਖਿਓ, ਇੱਧਰ ਅਲੱਗ-ਅਲੱਗ ਤਰ੍ਹਾਂ ਦਾ ਹੌਟ ਮਿਲਕ ਆ, readymade tea, ginger masala tea, readymade coffee. ਤੇ ਆਹ ਪਤਾ ਨਹੀਂ ਕੀ ਕੁਛ ਆ। ਆਹ ਕੀ ਹੋਏ
ਚਿਕਨ ਸੌਸੇਜਸ।
ਆ? ਤੁਹਾਡਾ ਭਲਾ ਹੈ। ਟਮਾਟੋ ਮਟਰ ਕੀ ਭਾਜੀ। ਇੱਥੇ ਜੇ ਪਾਉਣਾ ਇਹਨਾਂ ਨੇ ਸਮਾਨ, ਚੌਲ ਚੂਲ, ਪਕੌੜੇ, ਕੋਕੋਨਟ ਦਾ ਪਤਾ ਨਹੀਂ ਕੀ ਜੇ। ਆ ਕੀ ਹੋਏ? ਉਹ ਤੁਹਾਡਾ ਭਲਾ, ਗੋਭੀ ਉਸ ਤਰ੍ਹਾਂ ਰੱਖੀ ਹੋਏ, ਬਣਾਈ ਨਹੀਂ ਇਹਨਾਂ ਨੇ। ਸ਼ੇਰੇ ਨਾ ਨਾ ਸ਼ੇਰੇ ਕੰਮ ਨਹੀਂ ਕਰਨ ਰੱਖਿਆ। ਜੇ ਉਹਨਾਂ ਨੇ ਤੁਹਾਨੂੰ ਮਾੜਾ ਮੋਟਾ ਖੁੱਲ ਦੇ ਹੀ ਦਿੱਤੀ, ਤੁਸੀਂ ਗੁਰੂਆ ਹਟਦੇ ਨਹੀਂ ਫਿਰ ਉਹ ਗੱਲ। ਐ ਅੱਛਾ, ਐਦਾਂ ਬ੍ਰੈਡ ਰੱਖ ਦਈਦਾ ਵਾ। ਹੂੰ ਆ ਗਿਆ ਜੀ। ਲਓ ਜੀ, ਆ ਆਪਣਾ ਬ੍ਰੇਕਫਾਸਟ ਆ ਗਿਆ ਜੀ। ਇਧਰ ਦੇਖੋ, ਇੱਥੇ ਆਪ ਵੀ ਤਿਆਰ ਕਰ ਲੈਂਦੇ, ਇਸ ਤਰ੍ਹਾਂ ਆਮਲੇਟ ਹੋ ਗਿਆ, ਇੱਧਰ ਡੋਸਾ ਬਣ ਰਿਹਾ। ਇੱਥੇ ਕੀ ਆ?
ਇੱਕ ਬਾਰ ਕੋਈ ਡਰਿੰਕ ਵਗੈਰਾ ਹੋਵੇ ਜਿਵੇਂ ਮੋਹੀਤੋ ਵਗੈਰਾ, ਕੋਕਟੇਲ।
ਅੱਛਾ ਅੱਛਾ, ਓਕੇ ਓਕੇ, ਕੋਕਟੇਲ ਮੋਕਟੇਲ। ਚਲੋ ਜੀ, ਜਾ ਕੇ ਹੁਣ ਨਹਾਈਏ ਧੋਈਏ ਤੇ ਹੋਈਏ ਰੈਡੀ ਸ਼ੈਡੀ। ਲਓ ਜੀ, ਫਾਈਨਲੀ ਹੁਣ ਅੱਜ ਅਸੀਂ ਤਿਆਰੀ ਫੁੱਲ ਕਰ ਲਈ, ਬੈਗ ਪੈਕ ਸਾਡੇ ਹੋ ਗਏ। ਹੁਣ ਅਸੀਂ ਚੱਲੇ ਆਂ ਏਅਰਪੋਰਟ ਵੱਲ ਨੂੰ, ਕਿਉਂਕਿ ਬਸ ਸਾਡਾ ਹੁਣ ਦਿਲ ਨਹੀਂ ਲੱਗਣ ਦਿਆ, ਕਿਉਂਕਿ ਜ਼ਿਆਦਾ ਚਿਰ ਘਰੋਂ ਬਾਹਰ ਰਹੀਏ ਨਾ, ਮੇਰਾ ਤੇ ਵੈਸੇ ਨਹੀਂ ਲੱਗਦਾ। ਤੇ ਜਿੰਨਾ ਘੁੰਮਣਾ ਸੀ ਅਸੀਂ ਘੁੰਮ ਫਿਰ ਲਿਆ, ਤੇ ਹੁਣ ਅੱਜ ਅਸੀਂ ਚੱਲੇ ਆਂ ਪਿੰਡ ਵਾਪਸ। ਤੇ ਚਲੋ ਚੱਲੀਏ ਯਾਰ ਵਾਪਸ। ਚੱਲ ਵੀ ਮਿੱਤਰਾ, ਬੜਾ ਸਾਥ ਦਿੱਤਾ ਤੂੰ ਮੇਰਾ ਚਾਰ ਪੰਜ ਦਿਨ। ਲਓ ਜੀ, ਉਹ ਫ੍ਰੀ ਵਾਲਾ ਜੂਸ ਅੱਜ ਅਸੀਂ ਫੇਰ ਪੀ ਕੇ ਜਾਵਾਂਗੇ। ਤੇ ਹੁਣ ਲੱਗੇ ਆ ਚੈੱਕ ਆਊਟ ਕਰਾਉਣ। ਚੈੱਕ ਆਊਟ ਕਰਾਉਣ ਤੋਂ ਬਾਅਦ ਸਿੱਧਾ ਟੈਕਸੀ।
ਚਲ ਆ ਸ਼ੇਰਿਆ ਨਹੀਂ ਮੜਾ।
ਤੇ ਇੱਥੇ ਉਹ ਫ੍ਰੀ ਵਾਲਾ ਜੂਸ ਮੈਂ ਪੀ ਜਾਵਾਂ ਫੇਰ।
ਲਓ ਜੀ, ਅਸੀਂ ਹੁਣ ਆਹ ਵੀਰ ਨੂੰ ਅਸੀਂ ਕਿਹਾ ਤੇ ਉਹ ਵੀਰ ਕਹਿੰਦਾ ਹੁਣੇ ਮੈਂ ਤੁਹਾਨੂੰ ਟੈਕਸੀ ਸੱਦ ਦਿੰਦਾ। ਉਹਨੇ ਸੀਟੀ ਮਾਰੀ ਆ, ਸਾਨੂੰ ਆਪੇ ਟੈਕਸੀ ਉਧਰ ਲੋ ਸੱਦ ਕੇ ਦੇਣ ਲੱਗਾ। ਉਹ ਹੀ ਵੀਰ ਨੇ ਨਾਲੇ ਸੀਟੀ ਮਾਰੀ, ਨਾਲ ਹੀ ਟੈਕਸੀ ਹਾਜ਼ਰ। ਲਓ ਜੀ, ਆ ਗਏ ਅਸੀਂ ਏਅਰਪੋਰਟ। ਕਿੱਡਾ ਸੋਹਣਾ ਏਅਰਪੋਰਟ। ਉਹ ਤੇਰਾ ਹੀ ਗੱਡੀ ਚੈੱਕ ਕਰ ਓਏ, ਪੁਲਿਸ ਵਾਲਿਆਂ ਦੀ
ਕਿਉਂ ਆਰ ਟੀ।
ਕਿਊ ਆਰ ਟੀ ਲਈ। ਲਓ ਜੀ, ਏਅਰਪੋਰਟ ਤੇ ਪਹੁੰਚ ਚੁੱਕੇ ਆ ਤੇ ਸਮਾਨ ਸਮੂਨ ਲੱਥ ਗਿਆ, ਪੈਸੇ ਪੇ ਕਰ ਲਾਂਗੇ ਕਿਉਂਕਿ ਅਸੀਂ ਛੇਤੀ ਛੇਤੀ ਜਾਂ ਤੇ ਅਸੀਂ ਲੇਟ ਹੋ ਗਏ ਆ। ਅੱਜ ਅਸੀਂ ਲੇਟ ਹੋ ਗਏ ਆ, ਤਾਂ ਕਰਕੇ ਥੋੜਾ ਜਿਹਾ ਜਲਦੀ ਜਲਦੀ ਜਾਂ। ਚਲੋ ਮੁੰਡਿਓ, ਮਿੰਟੋ ਮਿੰਟ ਚਲੋ, ਸ਼ਾਬਾਸ਼।
ਆ ਫੜ ਬੈਗ, ਆ ਬੈਗ।
ਲਓ, ਏਅਰਪੋਰਟ ਵੇਖੋ ਕਿੱਡਾ ਸੋਹਣਾ ਬਣਿਆ। ਲਓ ਜੀ, ਬੋਰਡਿੰਗ ਬੋਰਡਿੰਗ ਸਾਨੂੰ ਪਾਸ ਮਿਲ ਗਏ ਆ, ਹੁਣ ਅਸੀਂ ਜਾਣਨਾ ਆ। ਇਹਨਾਂ ਨੂੰ ਵਧੀਆ ਮਿਲੇ ਨਹੀਂ, ਤੁਹਾਡੇ ਵਾਲੇ ਜਾਲੀ ਆ ਪਰ
ਤੁਹਾਡੇ ਦੇ ਬੈਂਕ ਚੋਂ ਚੈੱਕ ਮਿਲਿਆ।
ਤੇ ਵਧੀਆ ਵਾ, ਚੈੱਕ ਮਾੜਾ ਹੁੰਦਾ ਵਾ। ਗੱਲ ਸੁਣੋ, ਏਅਰਪੋਰਟ ਵੇਖੋ ਕਿੱਡਾ ਵਧੀਆ ਬਣਿਆ ਨਾ, ਨਾਲੇ ਕੋਈ ਭੀੜ ਨਹੀਂ, ਐ ਸ਼ਾਂਤੀ ਗੋਆ ਦੇ ਵਿੱਚ। ਜੀ ਇੱਥੇ ਸਮਾਨ ਫੇਰ ਸਾਰਾ ਚੈੱਕ ਹੋਇਆ ਵਾ ਦੁਬਾਰਾ ਤੇ ਚੈੱਕ ਚੁੱਕ ਕਰਨ ਤੋਂ ਬਾਅਦ ਹੁਣ ਅਸੀਂ ਚੱਲੇ ਆ ਅਗਲੇ ਪਾਸੇ ਜਹਾਜ਼ ਵੱਲ ਨੂੰ। ਇੱਧਰ ਦੇਖੋ, ਸਮਾਨ ਸਮੂਨ ਜੇ ਕਿਸੇ ਨੇ ਲੈਣਾ ਹੋਵੇ ਤਾਂ ਇੱਥੋਂ ਲੈ ਸਕਦਾ। ਉਹ ਵੇਖੋ, ਗੋਆ ਵਾਲਾ ਸਮਾਨ ਇੱਥੋਂ ਲੈ ਆਂਦਾ ਆ ਕਿਉਂਕਿ ਉੱਥੋਂ ਲੇਟ ਹੋ ਗਏ ਸੀ। ਮੈਂ ਵੀ ਲੈ ਹੀ ਲੈਣਾ ਕੋ ਨਾ ਕੋ, ਮੇਰਾ ਇਰਾਦਾ ਇਹੋ ਲੈ ਲਈਏ, ਇਹ ਸਸਤਾ ਵਾ, ਬਾਕੀ ਤੇ ਮਹਿੰਗਾ ਹੀ ਬੜਾ ਇੱਥੇ ਕੰਮ। ਇੱਕ ਨਿੱਕਾ ਜਿਹਾ ਹਾਥੀ ਵੇਖਿਆ ਸੀ ਮੈਂ ਇੱਥੇ ਪੰਜ ਹਜ਼ਾਰ ਦਾ। ਲਓ ਜੀ, ਆਹ ਦੋ ਆਪਾਂ ਡਨ ਕਰਤੇ ਆ, ਬਾਕੀ ਸਮਾਨ ਇੱਥੇ ਬਹੁਤ ਮਹਿੰਗਾ। ਗੋਆ ਦੀ ਯਾਦ ਵਿੱਚ ਆਹ ਲੈ ਕੇ ਆਉਣ ਲੱਗਾ ਵਾਂ, ਪਿਛਲੇ ਪਾਸਿਓਂ ਚਿਪਕਦੇ ਆ, ਲੋਹੇ ਨਾਲ ਚਿਪਕ ਜਾਂਦੇ। ਇੱਕ ਇੱਥੇ ਹਾਥੀ ਆ, ਆਹ ਜਿਹੜਾ ਆ ਟੈਣਾ ਜਿਹਾ ਹਾਥੀ, ਪਤਾ ਕਿੰਨੇ ਦਾ ਜੀ? ਪੰਤਾਲੀ ਸੌ ਤੇ ਨੱਬੇ ਰੁਪਈਆਂ ਦਾ ਇਹ ਟੈਣਾ ਜਿਹਾ ਇਕੱਲਾ ਹਾਥੀ ਜਿਹਾ ਨਿੱਕਾ ਜਿਹਾ।
ਮੈਂ ਜਿੱਥੇ ਜਾਣਾ ਹੁੰਦਾ ਨਾ, ਆ ਢੋਲ ਜਿਹਾ ਵਜਾਉਣਾ ਹੁੰਦਾ।
ਇਹ ਕਿੰਨੇ ਦਾ ਵਾ? ਇਹ ਕਿੰਨੇ ਦਾ ਵਾ?
ਲੈ ਲਾ ਲੈਣਾ ਤੇ।
ਮਮਾ ਛੇ ਹਜ਼ਾਰ ਦਾ ਹੀ।
ਅੱਛਾ, ਸਾਰੇ ਸਾਜ਼ ਹੀ ਆ।
ਆਹ ਕਿੱਥੇ ਆਹ ਕਿੱਥੇ ਪਏ ਨੇ ਹਾਲ।
ਵੀਰ ਨੂੰ ਉਹ ਟਿਊ ਜਿਹੜਾ ਇੱਥੇ ਟਿਊਨਾ ਹੀ ਵਾਲਾ ਪਿਆ ਸੀ ਨਾ, ਉਹ ਇਹਨੂੰ ਵਧੀਆ ਲੱਗ ਗਿਆ ਉਹ ਜਿਹੜਾ, ਤੇ ਇਹਨੇ ਲੈ ਲਿਆ। ਹੁਣ ਹੁਣ ਜਾ ਕੇ ਟਿਊਨਾ ਵਜਾਇਆ ਕਰੇਗਾ।
ਪੈਕ ਹੋ ਗਿਆ। ਬੱਚੇ ਬੱਚੇ ਖੇਡਣਗੇ ਉਹਨਾਂ।
ਥੋੜਾ ਜਿਹਾ ਥੋੜਾ ਜਿਹਾ ਮਹਿੰਗਾ ਸੀ, ਪਰ ਰੇਟ ਨਹੀਂ ਦੱਸਣਾ ਸੀ, ਪਰ ਵੀਰ ਨੇ ਲੈ ਲਿਆ। ਇੱਥੋਂ ਘੜੀਆਂ ਘੜੀਆਂ ਵੀ ਮਿਲਦੀਆਂ। ਜਦ ਜਦੋਂ ਕਿਸੇ ਜਦੋਂ ਮੈਂ ਬਾਹਰੋਂ ਜਦੋਂ ਜ਼ਿਆਦਾ ਤਕੜਾ ਬਣ ਗਿਆ ਨਾ, ਫਿਰ ਮੈਂ ਇੱਥੋਂ ਘੜੀਆਂ ਲੈ ਕੇ ਤੇ ਕਹਿ ਦਿਆ ਕਰਨਾ ਮੈਂ ਬਾਹਰੋਂ ਲੈ ਕੇ ਆਇਆ। ਝੂਠ ਮਾਰਦਿਆ ਕਰਨਾ ਜਵਾਕੋ। ਇੱਥੇ ਬੂਟ ਸਾਫ਼ ਕਰਨ ਵਾਲੇ ਵੀ ਲੱਗੇ ਜੀ, ਇੱਧਰ ਰੱਖਿਓ। ਹੂੰ ਓਏ ਓਏ, ਚਲੋ ਜੀ, ਬੂਟ ਹੋ ਗਏ ਸਾਫ਼। ਵੇਖੋ ਵੀ ਕਿੱਡਾ ਸੋਹਣਾ ਬਣਿਆ ਵਾ। ਇੱਥੋਂ ਸ਼ਰਾਬ ਵੀ ਮਿਲ ਜਾਂਦੀ ਏ, ਵੇਖੋ ਕਿੱਡੀ ਵਧੀਆ ਵਧੀਆ। ਪਰ ਮੇਰਾ ਹੁਣ ਕੋਈ ਯਾਰ ਬੇਲੀ ਵੀ ਨਹੀਂ ਹੈਗਾ, ਨਾ ਮੈਂ ਪੀਣਾ ਵਾ। ਆਹ ਗੋਆ ਦਾ ਦੂਸਰਾ ਏਅਰਪੋਰਟ ਜੇ, ਇੱਕ ਤੇ ਅਸੀਂ ਉਤਰੇ ਹਾਂ ਤੇ ਇੱਕ ਤੋਂ ਅਸੀਂ ਇਧਰੋਂ ਚੜ੍ਹਨ ਲੱਗੇ ਹਾਂ। ਦੇਖੋ ਕਿੱਡਾ ਕੰਮ ਘੈਂਟ ਜੇ। ਬਾਹਰ ਗਰਮੀ ਬੜੀ ਆ ਤੇ ਜਹਾਜ਼ ਤੁਰੇ ਫਿਰਦੇ ਆ। ਰੇਗਿਸਤਾਨ ਜਿਹਾ ਹਿਸਾਬ ਆ। ਮਿੱਟੀ ਮਿੱਟੀ ਇੱਥੇ ਹੋਰ ਜਿਹੇ ਰੰਗ ਦੀ ਆ।
ਲਓ ਜੀ ਮਿੱਤਰੋ, ਆ ਜੇ ਆਪਣਾ ਇੰਡੀਗੋ ਵਾਲਾ ਜਹਾਜ਼। ਇਹ ਮੋੜ ਕੱਟ ਕੇ ਤੇ ਹੁਣ ਸਿੱਧਾ ਕਰਕੇ ਨੇ ਲਾ ਦੇਣਾ ਵਾ ਆਹ ਜਿਹੜੀ ਥਾਂ ਤੇ, ਇਹ ਆਹ ਜਿਹੜੀ ਥਾਂ ਤੇ, ਆਹ ਜਿੱਥੇ ਐ ਨਹੀਂ ਜਾਣਾ, ਆਹ ਉੱਥੇ ਇਹਨੇ ਲਾ ਦੇਣਾ ਵਾ। ਮੁੜ ਕੇ ਅਸੀਂ ਜਾ ਕੇ ਵਿੱਚ ਬਹਿ ਜਾਣਾ, ਉੱਡ ਕੇ ਸਿੱਧਾ ਦਿੱਲੀ। ਲਓ ਜੀ, ਆਹ ਲਾਤਾ ਜੀ ਉਹਨਾਂ ਨੇ ਉਹ ਆਪਦਾ ਜੁਗਾੜ ਜਿਹਾ ਜਹਾਜ਼ ਦੇ ਉੱਤੇ ਵੀ ਜਿਹੜਾ ਸਿੱਧੀਆਂ ਸਵਾਰੀਆਂ ਸਿੱਧੀਆਂ ਭਰ ਜਾਣ। ਤੇ ਹੁਣ ਲੱਗੇ ਆ ਸਟਾਰਟ ਕਰਨ ਸਵਾਰੀਆਂ ਬਹਾਉਣੀਆਂ। ਤੇ ਬਾਕੀ ਏਅਰਪੋਰਟ ਤੁਸੀਂ ਵੇਖ ਲਓ ਵੀ ਕਿੱਡਾ ਸੋਹਣਾ ਬਣਿਆ ਵਾ, ਐ ਪੱਧਰਾ ਪੱਧਰਾ, ਮਿੱਟੀ ਇੱਥੇ ਲਾਲ ਰੰਗ ਦੀ ਜੇ। ਜਹਾਜ਼ ਲੱਗ ਗਿਆ, ਆਵਾਜ਼ ਪੈ ਗਈ, ਹੁਣ ਅਸੀਂ ਚੱਲੇ ਜਹਾਜ਼ 'ਚ।
ਆਪ ਆਪਣੀ ਸੀਟ ਪੜ੍ਹ ਲਓ, ਵੇਖ ਲਓ।
ਸੀਟ ਕਿੱਥੇ ਆ? ਉਹ ਸੀਟ ਕਿੱਥੇ ਲਿਖੀ ਹੁੰਦੀ ਆ?
ਆਪਣੀ ਸੀਟ
ਆਵੇ ਇਹ ਆਵੇ ਸੀਟ ਅਠਾਰਾਂ ਬੀ, ਅਠਾਰਾਂ ਬੀ ਲਿਖੀ ਮੇਰੀ ਸੀਟ ਤੇ ਮੈਂ ਜਾ ਕੇ ਅਠਾਰਾਂ ਬੀ ਲੱਭਣੀ।
ਅਠਾਰਾਂ ਵੀਹ, ਅਠਾਰਾਂ ਵੀਹ। ਨਹੀਂ, ਗੋਆ ਗੋਆ ਤੋਂ ਦਿੱਲੀ ਨਾ। ਹਾਂ,
ਆਹੋ, ਗੋਆ ਤੋਂ ਦਿੱਲੀ ਅਠਾਰਾਂ ਬੀ। ਉਹ ਵੇਖੋ ਕਿੱਡਾ ਘੈਂਟ ਏਅਰਪੋਰਟ ਬਣਿਆ। ਓਏ ਲੜਾਕੂ ਜਹਾਜ਼ ਲੱਗਾ ਈ ਓਏ, ਆ ਵੇ ਵਿਖਾਵਾਂ ਲੜਾਕੂ ਜਹਾਜ਼ ਵਿਖਾਵਾਂ। ਆਹ ਹੀ ਨਹੀਂ, ਦੂਜਾ ਹੀ। ਅੰਗਰੇਜ਼ਾਂ ਵਾਲੇ ਜਹਾਜ਼ 'ਚ ਚੜ੍ਹਨ ਲੱਗੇ ਅੱਜ ਆਪਾਂ, ਅੰਗਰੇਜ਼ਾਂ ਵਾਲੇ ਜਹਾਜ਼ 'ਚ। ਇਹਨੇ ਸਾਨੂੰ ਕਿਹਾ ਸੀ ਵੀ ਇੱਕ ਤੁਹਾਨੂੰ ਸਰਪ੍ਰਾਈਜ਼ ਦਊਂਗਾ। ਸਰਪ੍ਰਾਈਜ਼ ਇਹ ਵੀ ਸੀਟਾਂ ਸਾਰਿਆਂ ਦੀਆਂ ਅਲੱਗ-ਅਲੱਗ, ਉਹਦੀ ਉਹ ਉੱਥੇ, ਉਹਦੀ ਉਹ ਉੱਥੇ, ਇਹਦੀ ਇੱਥੇ ਤੇ ਮੇਰੀ ਇੱਥੇ। ਚਲੋ ਜੀ, ਲਓ ਜੀ, ਆਹ ਜਹਾਜ਼ ਵੇਖ ਲਓ। ਮੁੜ ਕੇ ਕੀ ਪਤਾ ਕਿਸੇ ਨੇ ਹੋਰ ਕਿਸੇ ਨੇ ਆਣ ਕੇ ਇੱਥੇ ਬਹਿ ਜਾਣਾ। ਆਹ ਹਿੰਮਤ ਨੇ ਸਾਡਾ ਪਲਾਨ ਖਰਾਬ ਕੀਤਾ ਸੀ ਵੀ ਸੀਟਾਂ ਅਲੱਗ-ਅਲੱਗ ਕਰੂੰਗਾ, ਪਰ ਇੱਥੇ ਕੋਈ ਆਇਆ ਨਹੀਂ ਤੇ ਅਸੀਂ ਅਸੀਂ ਇਕੱਠੇ ਬਹਿ ਗਏ ਤੇ ਇਧਰੋਂ ਇਹ ਇਹ ਵੀ ਕਿਸੇ ਦੀਆਂ ਸੀਟਾਂ ਤੇ ਬਹਿ ਗਏ। ਤੇ ਵੇਖ ਲਓ ਜਹਾਜ਼ਾਂ 'ਚ ਵੀ ਇਹ ਕੰਮ ਚੱਲਦਾ ਜੀ। ਜਿਹੜਾ ਹਵਾ ਵਾਲਾ ਸਿਸਟਮ ਹੈ ਨਾ, ਇਹ ਐਦਾਂ ਐਦਾਂ ਬੰਦ ਹੋ ਜਾਂਦਾ ਜੀ। ਇੱਧਰ ਦੇਖੋ, ਆ ਬੰਦ ਹੋ ਗਿਆ, ਐਦਾਂ ਖੁੱਲ ਗਿਆ।
ਉਹਨੂੰ ਨਾ ਉਹਨੂੰ ਉਹਨੂੰ ਨਾ ਆਪਾਂ ਵੀੜੇ ਨੂੰ
ਕਿਹੜੇ ਨੂੰ?
ਉਹਨੂੰ ਨੱਪ ਕੇ ਏਸੀ ਚੱਲ ਪੈਂਦਾ ਜੀ।
ਇਹਨੂੰ ਨਾ ਆਪਣਾ
ਨਾ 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 ਪੰਗੇ ਲੈ
ਨਾ ਆਪਣਾ
ਐਵੇਂ ਮਾਮਾ, ਉਹ ਤਰਸ਼ੂਲ ਜਿਹੇ ਨਿਕਲ ਜਾਂਦੇ ਹੁੰਦੇ। ਓਏ ਆ ਕੀ ਨਿਕਲੀ ਜਾਂਦਾ ਧੂੰਆਂ ਜਿਹਾ?
ਇਹ ਮੰਮਾ ਉਹ ਨਿਕਲ ਡਿਆ ਵਾ ਏਅਰ ਪਿਊਰੀਫਾਇਰ ਹੋ ਕੇ। ਏਅਰ ਜਿੱਦਾਂ ਹੁੰਦੇ ਨਾ ਕਮਰਿਆਂ 'ਚ ਲਾਇਆ ਹੁੰਦਾ ਸੀ ਏਅਰ ਪਿਊਰੀਫਾਇਰ।
ਆਹੋ,
ਅਸੀਂ ਨਹੀਂ ਲਾਇਆ ਵੈਸੇ, ਵੱਡੇ ਵੱਡੇ ਲੋਕ ਲਾਉਂਦੇ ਹੁੰਦੇ ਆ। ਇਹ ਇੱਕ ਹਿਸਾਬ ਦਾ ਏਅਰ ਪਿਊਰੀਫਾਇਰ ਆ।
ਇਹ ਆਹੋ। ਨਮਸਕਾਰ, ਨਮਸਕਾਰ ਜੀ। ਉਹਨੇ ਬੈਕ ਗੇਅਰ ਪਾਤਾ ਜੀ, ਉਹ ਪਛਾਣ ਜਾਈ ਜਾਂਦਾ ਜਹਾਜ਼। ਇੱਧਰ ਵੇਖੋ, ਇੱਥੇ ਜ਼ਮੀਨ ਵੇਖੋ ਕਿੱਡੀ ਐ ਲਾਲ ਰੰਗ ਦੀ ਹੈ ਨਾ ਜ਼ਮੀਨ। ਲੱਗਾ ਜਹਾਜ਼ ਡਾਉਣ, ਖਿੱਚਤਾ ਜੀ, ਨਾਪਤੀ ਰੇਸ ਉਹਨੇ।
ਤੁਹਾਡਾ ਭਲਾ ਇਹ ਜਹਾਜ਼ ਵੇ ਸਿੱਧਾ ਕੀਤਾ ਨੇ, ਐ ਕਰਤਾ ਹੀ, ਐ ਤਾਂ ਚੁੱਕਤਾ ਹੀ।
ਉਹਨੇ ਮੈਂ ਇਹਨੇ ਜ਼ਿਆਦਾ ਤਿੱਖਾ ਖਿੱਚਿਆ ਹੀ ਹਨਾ।
ਆਹੋ ਆਹੋ, ਉਧਰ ਉਹ ਕਿੱਡੀ ਛੇਤੀ ਤਾਂ ਲੈ ਆਈ। ਉਹ ਤੁਹਾਡਾ ਭਲਾ ਏ, ਉਹ ਭਰਾਵਾ ਸੁੱਟਣਾ ਨਹੀਂ।
ਹਾਂ
ਓ ਵੇ ਓਏ ਓਏ, ਕਿੱਡਾ ਕੰਮ ਵਧੀਆ ਈ। ਇਸੇ ਜਹਾਜ਼ ਦਾ ਪਰਛਾਵਾਂ ਵੀ ਆ ਗਿਆ ਈ।
ਹਾਂ ਉਹ ਹੋਏ।
ਆਹੋ, ਆਹ ਵੇ ਥੱਲੇ।
What a cute plane, bro.
ਬਹੁਤ ਬਿਊਟੀਫੁਲ, ਵੈਰੀ ਬਿਊਟੀਫੁਲ। ਸੜਕਾਂ ਵੇਖੋ ਸੜਕਾਂ।
ਬਹੁਤ ਸੋਹਣਾ ਸੀ ਯਾਰ ਗੋਆ, ਬਹੁਤ ਸੋਹਣਾ।
ਆਹੋ ਯਾਰ, ਗੋਆ ਬਹੁਤ ਸੋਹਣਾ ਸੀ ਯਾਰ, ਗੋਆ ਬੜਾ ਵਧੀਆ ਸੀ। ਉਹ ਏਅਰਪੋਰਟ ਜੀ, ਉਹ ਜਿਹੜਾ ਕੋਈ ਬੰਦਾ ਵਧੀਆ ਹੀ ਯਾਰ ਜਿਹਨੇ ਜਹਾਜ਼ ਬਣਾਤਾ, ਮਿੰਟੋ ਮਿੰਟੋ ਨਹੀਂ ਘਰੇ ਪਹੁੰਚ ਜਾਣਾ।
ਮੰਮੀ ਕੋ
ਬੜੀ ਯਾਦ ਆਉ ਬੜੀ ਯਾਦ ਆਉਂਦੀ ਸਾਨੂੰ ਘਰ ਦੀ, ਮੰਮੀ ਦੀ ਯਾਦ ਆਉਂਦੀ।
ਮੰਮੀ ਦੀ
ਉਤਰਨ ਦਿਆ ਜਹਾਜ਼, ਉਤਰਨ ਦਿਆ ਹੌਲੀ ਹੌਲੀ। ਲੋ ਜੀ, ਜਹਾਜ਼ ਉਤਰਨ ਹੀ ਵਾਲਾ ਜੇ ਬਸ ਦਿੱਲੀ ਏਅਰਪੋਰਟ ਤੇ। ਵੇਖੋ ਸੜਕਾਂ ਬਣੀਆਂ ਥੱਲੇ, ਨੀ ਡਿਵੈਲਪਮੈਂਟ ਹੋ ਗਿਆ ਕੰਮ।
ਲਾਤਾ ਪੁਲਿਸ ਲਾ। ਉਹ ਯਾਰ ਕੀ ਘੰਟੇ ਵੀ ਨਾ ਘੰਟੇ
ਓਏ ਇਹਨੂੰ ਕਹ ਡਰਾਣਾ ਯਾਰ ਸਾਨੂੰ, ਇਹਨੂੰ ਕਹ ਡਰਾਣਾ ਸਾਨੂੰ।
ਇਹਨੂੰ ਜਾ ਨਹੀਂ ਜਾ
ਜਹਾਜ਼ ਘੱਟ ਆ। ਆਵੇ ਆ ਗਿਆ ਏਅਰਪੋਰਟ।
ਆ ਗਏ ਆ ਗਏ।
ਲਓ ਜੀ, ਜਹਾਜ਼ ਗਿਆ ਏ ਉੱਤਰ।
ਹਾਂ,
ਇਹ ਇਹ ਬਸ ਟਾਇਰ ਲੱਗਣੀ ਵਾਲੇ ਆ।
ਕੀ ਘੰਟੇ
ਇਹ ਰੁਕ ਜਾਓ, ਲਾਗੇ ਟਾਇਰ, ਲਾਗੇ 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 ਟਾਇਰ।
ਚਲੋ। ਹਾਂ, ਬੜੀ ਲੱਕੀ ਗੱਡੀ, ਬੜੀ ਵਧੀਆ ਲੈਂਡਿੰਗ ਕੀਤੀ ਓਏ ਇਹਨੇ।
ਆਓ ਜੀ, ਉਹ ਬ੍ਰੇਕਾਂ ਲਾਤੀਆਂ ਸੀ, ਬ੍ਰੇਕਾਂ।
ਵੇਲਾ ਮਾਮਾ, ਬੜੀ ਵਧੀਆ ਲੈਂਡਿੰਗ ਕੀਤੀ ਇਹਨੇ ਹਨਾ, ਮਾਸਾ ਨਹੀਂ ਖੜਕੜ ਕਰ।
ਆਹੋ। ਲਓ ਜੀ, ਆ ਗਏ ਅਸੀਂ ਦਿੱਲੀ ਏਅਰਪੋਰਟ ਤੇ, ਉਤਰ ਗਏ ਆ ਤੇ ਇੱਥੇ ਰੌਲਾ ਬੜਾ, ਤਾਂ ਕਰਕੇ ਮੈਂ ਉੱਚੀ ਉੱਚੀ ਬੋਲਣ ਦਿਆ ਵਾਂ। ਲਓ ਜੀ, ਦਿੱਲੀ ਏਅਰਪੋਰਟ ਤੇ ਖਲੋਤੇ ਹਾਂ ਤੇ ਇੱਥੇ ਸਮੋਸਾ ਨਾ ਜਿਹੜਾ ਉਹ ਬਵੰਜਾ ਰੁਪਈਆਂ ਦਾ ਇੱਕ ਜੇ, ਤੇ ਅਸੀਂ ਪਰ ਫਿਰ ਵੀ ਭੁੱਖੇ ਆ, ਪਰ ਖਾਣ ਲੱਗੇ ਆ।
ਕਹਿੰਦੇ ਸਵਾਦ ਬੜੇ ਹੁੰਦੇ ਆ, ਅਸੀਂ ਤਾਂ ਖਾਣ ਲੱਗੇ ਭਾਜੀ।
ਸਵਾਦ ਹੁੰਦੇ ਤਾਂ ਖਾਣ ਲੱਗੇ। ਖਾ ਲਾ ਖਾ ਲਾ ਖਾ ਲਾ ਖਾ ਲਾ, ਗਰਮ ਆ।
ਸਵਾਦ ਵਰਗੀ ਵਧੀਆ।
ਲਓ ਜੀ, ਚੈੱਕ ਇਨ ਕਰਾਉਣ ਲਈ ਫੇਰ ਅਸੀਂ ਆਹ ਸਮਾਨ ਆਪਦਾ ਸਾਰਾ ਰੱਖਤਾ ਤੇ ਹੁਣ ਇੱਥੋਂ ਵਾਰੀ-ਵਾਰੀ ਅਸੀਂ ਚੈੱਕ ਕਰਾ ਕੇ ਅਗਲੇ ਪਾਸੇ ਜਾਵਾਂਗੇ ਜਹਾਜ਼ 'ਚ ਬਹਿਣ ਲਈ। ਓਏ ਆਹ ਤੇ ਮਾਮਾ ਰੇਲਵੇ ਸਟੇਸ਼ਨ ਤੇ ਆ ਗਏ ਥੱਲੇ ਆਪਾਂ। ਜਿਹੜਾ ਹਿਸਾਬ ਬਣਿਆ ਪਿਆ, ਮੈਨੂੰ ਲੱਗਦਾ ਰੇਲਵੇ ਸਟੇਸ਼ਨ ਤੇ ਆ ਗਏ ਆ। ਇੱਧਰ ਦੇਖੋ ਕੀ ਬਣਦਿਆ।
ਲਓ ਜੀ, ਦਿੱਲੀ ਤੋਂ ਅੰਮ੍ਰਿਤਸਰ ਨੂੰ ਅਸੀਂ ਬੱਸ 'ਚ ਬਹਿ ਗਏ ਆ ਤੇ ਜਹਾਜ਼ 'ਚ ਬਹਿਣ ਹੀ ਵਾਲੇ ਬਸ। ਇਹਦੇ ਦੰਦ ਹੀ ਨਿਕਲੀ ਗਏ ਸਾਰੇ ਟੂਰ 'ਚ। ਇੱਥੇ ਜਾਣਾ ਆਪਾਂ, ਇਹੋ ਹੀ ਇਹੋ ਹੀ।
ਲੈ, ਇਹ ਜਹਾਜ਼ ਦੀ ਤਿਆਰੀ ਕੀਤੀ ਨੇ, ਮੈਨੂੰ ਪਹਿਲਾਂ ਹੀ ਸੱਦ ਲਿਆ ਇਹਨਾਂ ਨੇ।
ਮਾਮਾ, ਸਵਾਰੀਆਂ ਬੈਠੀਆਂ ਆ।
ਆਹੋ, ਸਵਾਰੀਆਂ ਸਾਰੀਆਂ ਬੈਠੀਆਂ ਵਾ ਤੇ ਆਪਾਂ ਹੀ ਲੇਟ ਆ ਭਾਜੀ। ਆਹ ਵੇਲਾ ਸਾਰਾ ਬੈਗ ਪੈਕ ਹੋਏ ਆ।
ਤੇ ਆਪਾਂ ਉਤਰੇ ਵੀ ਇੱਥੇ ਹੀ ਸੀ ਜਦੋਂ ਆਏ ਸੀ।
ਨਹੀਂ ਨਹੀਂ, ਜਾ ਭਰਾਵਾ।
ਭਾਜੀ, ਇੱਥੇ ਹੀ ਉਤਰੇ ਹਾਂ।
ਉਹਦੇ ਲਾਗੇ ਉਤਰੇ ਹਾਂ।
ਭਾਜੀ, ਇੱਥੇ ਹੀ ਸੀ, ਉੱਥੇ ਗਏ ਸੀ ਬਾਅਦ 'ਚ।
ਉਹ ਮਮਾ ਲਾਗੇ ਉੱਥੇ ਉਤਰੇ ਹਾਂ, ਜਿੱਥੇ ਗੋਆ ਉਤਰੇ।
ਆਹੋ ਆਹੋ, ਨਹੀਂ ਇੱਥੇ ਵੀ ਲਾਗੇ ਉਤਰੇ ਹਾਂ।
ਉਹ ਨਹੀਂ ਯਾਰ, ਇੱਥੇ ਉਤਰਿਆ।
ਉਹ ਇੱਥੇ ਦੂਰ ਉਤਰੇ ਹਾਂ।
ਲਓ ਜੀ, ਦਿੱਲੀ ਤੋਂ ਲੱਗਾ ਏ ਅੰਮ੍ਰਿਤਸਰ ਨੂੰ ਜਹਾਜ਼ ਤੁਰਨ।
The safety of the aircraft.
ਉਹ ਜਿਹੜਾ ਟਾਵਰ ਹੈ ਨਾ, ਉੱਥੋਂ ਰੇਂਜ ਮਿਲਦੀ ਸਾਰੀ ਵੀ ਜਹਾਜ਼ ਤਾਰਨਾ ਕਿ ਨਹੀਂ ਤਾਰਨਾ, ਅਗਲੇ ਪਾਸੇ ਏਅਰਪੋਰਟ ਖਾਲੀ ਹੈਗਾ ਕਿ ਨਹੀਂ।
कि आप इस भले ही आप।
ਉਹਨਾਂ ਦੱਸਤਾ ਵੀ ਅੰਮ੍ਰਿਤਸਰ ਦੇ ਵਿੱਚ ਬਹੁਤ ਮੀਂਹ ਪੈ ਰਿਹਾ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਅੰਮ੍ਰਿਤਸਰ ਦੇ ਵਿੱਚ। ਤੇ ਇੱਥੇ ਅਜੇ ਸੂਰਜ ਨਹੀਂ ਜੇ ਡੁੱਬਾ, ਉਹ ਸੂਰਜ ਦਿਖਣ ਦਿਆ ਜੇ।
ਤੇ ਮੈਂ ਆ ਕੇ ਤੇ ਘਰੇ ਜਾ ਕੇ ਜਾ ਕੇ ਸਮਾਨ
ਵੇਖੋ ਬੱਦਲ ਕਿੱਡੀ ਜ਼ੋਰ ਜ਼ੋਰ ਦੀ ਵੱਜਣ ਦਾ ਜਹਾਜ਼ 'ਚ ਤਰਨ ਦਿਆ ਤਰਨ ਦਿਆ। ਅੰਮ੍ਰਿਤਸਰ ਦੇ ਵਿੱਚ ਤੁਹਾਨੂੰ ਮੀਂਹ ਦਿਖਾਉਂਦੇ ਕਿਸ ਤਰ੍ਹਾਂ ਦਾ ਵਾ। ਇਹ ਉਹ ਫੁੱਲ ਬੱਦਲਾਂ 'ਚ ਤਾਰਤਾ ਨੇ।
ਓਏ ਬੱਕੇ ਦਾ ਵਿਆਹ ਹੋਣ ਡਿਆ ਉਧਰ ਵੇ ਆ ਕੇ ਜਾਣ ਡੇ। ਓਏ ਕਿੱਥੇ ਕਰਾ ਕੇ ਖਾਣ ਮੈਂ ਸਾਨੂੰ ਲੱਗਦਾ ਕਿਤੇ ਬੜਾ ਦੂਰ ਤੱਕ।
ਲਓ ਜੀ, ਮੀਂਹ ਬਾਹਰ ਫੁੱਲ ਪਿਆ ਵਾ ਤੇ ਜਹਾਜ਼ ਗਿਆ ਉੱਤਰ, ਹਜੇ ਵੀ ਪੈਣ ਦਿਆ ਵਾ। ਤੇ ਅਸੀਂ ਹੁਣ ਚੱਲੇ ਹੌਲੀ ਹੌਲੀ ਬਾਹਰ ਨੂੰ। ਜਹਾਜ਼ ਪਹਿਲਾਂ ਰੁਕੂਗਾ ਤੇ ਫਿਰ ਹੀ ਜਾਵਾਂਗੇ ਬਾਹਰ ਨੂੰ।
ਇਹਦੀਆਂ ਜੰਗਲ।
ਲਓ ਜੀ, ਉਤਰ ਗਏ ਅਸੀਂ ਅੰਮ੍ਰਿਤਸਰ। Bye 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 bye.
ਅੰਮ੍ਰਿਤਸਰ ਦੇ ਵਿੱਚ ਵਾਕਈ ਮੀਂਹ ਪੈ ਰਿਹਾ, ਵੇਖੋ ਕਿੰਨਾ ਜ਼ਿਆਦਾ ਮੀਂਹ ਪੈਣ ਡਿਆ। ਉਹ ਵਿਚਾਰੇ ਸੁਕਾਉਂਦਾ ਆਪੇ। ਆਹ ਵੇਖੋ ਫਰਸ਼ਾਂ ਫਰਸ਼ਾਂ ਭਿੱਜੀਆਂ ਪਈਆਂ। ਤੇ ਅਸੀਂ ਸ਼ੁਕਰ ਹੈ ਅਸੀਂ ਪਹੁੰਚੇ ਅੰਮ੍ਰਿਤਸਰ। ਉਧਰ ਦੇਖੋ ਬਾਹਰ ਮੀਂਹ ਪੈਣ ਡਿਆ ਫੁੱਲ ਹੀ। ਉੱਤਰ ਆਏ ਅਸੀਂ ਅੰਮ੍ਰਿਤਸਰ ਤੇ ਵੀਰ ਐਂ ਹੀ ਕਰਦਾ ਰਿਹਾ ਸਾਰੇ ਸਾਰੇ ਸਫ਼ਰ 'ਚ ਹੀ।
ਇਹਦਾ ਮਤਲਬ ਹੁੰਦਾ ਵਾ ਵਿਕਟਰੀ ਜਾਂ ਪੀਸ।
ਓਕੇ, ਸ਼ੁਕਰ ਹੈ ਯਾਰ, ਸ਼ੁਕਰ ਆ ਆਪਦੇ ਏਰੀਏ 'ਚ ਆ ਗਏ ਹਨਾ। ਵਧੀਆ ਲੱਗਣ ਡਿਆ ਸਾਨੂੰ, ਬਹੁਤ ਵਧੀਆ ਮਾਹੌਲ ਲੱਗਣ ਡਿਆ। ਇੱਧਰ ਕੋਈ ਕਿੱਡਾ ਸੋਹਣਾ ਬਣਿਆ, ਮੇਰੇ ਖਿਆਲ ਨਾਲ ਅਸਲੀ ਸੋਨੇ ਦਾ ਜੀ। ਉਹ ਬੈਗ ਲੱਭ, ਬੈਗ ਲੱਭ। ਐਦਾਂ ਬੈਗ ਆਉਂਦੇ ਆ ਤੇ ਪਰ ਸਾਡਾ ਆਉ ਨਹੀਂ ਰਿਹਾ। ਮੁੜ ਕੇ ਐਂ ਚੱਕਰੀ ਘੁੰਮੀ ਜਾਂਦੀ ਆ, ਉਹ ਉਧਰ ਜਾਂਦੀ ਆ, ਉਹ ਉਧਰੋਂ ਘੁੰਮ ਕੇ ਫੇਰ ਦੁਬਾਰਾ ਇੱਧਰ ਆ ਜਾਂਦੇ ਆ। ਵੀ ਜੇ ਕਿਸੇ ਦੇ ਹੈਗੇ ਆ ਤੇ ਚੁੱਕ ਲਓ।
ਉਹ ਆਓ ਤੇਰਾ।
ਲਓ ਜੀ, ਬੈਗਾਂ ਵਾਲੀ ਜਨਤਾ ਵੇਖੋ ਡੀਕਣ ਦੀ, ਪਰ ਬੈਗ ਨਹੀਂ ਆਉਂਦਾ। ਵਾਹਵਾ ਕੰਮ ਔਖਾ ਹੀ ਆ। ਅਸੀਂ ਅੱਧੀ ਬਾਂਹ ਦੀਆਂ ਪਾਈ ਫਿਰਦੇ ਆ ਤੇ ਬਾਹਰ ਠੰਡ ਬੜੀ ਆਖਣ ਦਾ ਦੱਸਣ ਦਾ ਆ।
ਉਹ ਹੁਣੇ ਬੂਹਾ ਖੁੱਲਾ ਸੀ ਆਹ ਵਾਲਾ ਤੇ ਉਹ ਆਇਆ ਹਵਾ।
ਬੜੀ ਹਵਾ ਵੱਜੀ ਹਨਾ।
ਨਹੀਂ ਆਪਣਾ ਹੀ।
ਨਹੀਂ ਆਪਣਾ ਨਹੀਂ ਆ ਯਾਰ। ਅਸੀਂ ਆ ਸ਼ਹਿਰ ਕੀ ਛੱਡ ਕੇ ਚੱਲ ਗਏ ਤੇ ਆਂਦੇ ਗੜੇ ਪੈ ਗਏ ਆ। ਆਹ ਗੜੇ ਆਂਦੇ ਆ, ਆ ਜਿੰਨੀ ਚਿੱਟੀ ਚਿੱਟੀ ਪਰਤ ਜੰਮੀ ਸਾਰੀ ਗੜਿਆਂ ਦੀ ਆਂਦੇ। ਅੰਮ੍ਰਿਤਸਰ ਏਅਰਪੋਰਟ ਦੀ ਜੇ। ਹੈਂ
ਮੈਂ ਜਿਵੇਂ ਕੈਨੇਡਾ ਆ, ਬਾਹਰ ਰਨਵੇ ਵਾਲਿਆ।
ਤੁਹਾਡਾ ਭਲਾ ਜੀ ਇੱਥੇ
ਹਾਂ, ਇੱਧਰ ਇੱਧਰ ਬਾਹਰ ਰਨਵੇ ਵਾਲਾ ਗਾੜੀ।
ਓ ਆਹ ਤੇ ਕੈਨੇਡਾ ਬਣਿਆ ਪਿਆ ਹੁਣ।
ਹਾਂ।
ਅੱਧਾ ਘੰਟਾ ਹੋ ਗਿਆ ਇਹਨੂੰ ਲੱਭਣ ਨੇ ਅਸੀਂ ਬੈਗ ਨੂੰ ਵੀ ਬੈਗ ਕਿੱਧਰ ਚਲ ਗਿਆ ਸਾਡਾ। ਤੇ ਇਹ ਇੱਧਰ ਦੀ ਝੂਟੇ ਲੈ ਕੇ ਆਉਂਦਿਆ ਵਾ। ਇੱਥੋਂ ਉਹ ਆਉਂਦੀ ਆ ਗਿਆ ਗੇੜਾ, ਉਹ ਉੱਥੋਂ ਤੱਕ ਪਹੁੰਚਿਆ। ਪਛਾਣਿਆ ਫਿਰ ਆਹ ਵੀਰ ਨੇ ਪਛਾਣ ਲਿਆ ਕਿਉਂਕਿ ਇਹਦਾ ਹੀ ਇਹ ਬੈਗ। ਤੇ ਆਂਦੇ ਬਾਹਰ ਠੰਡ ਬੜੀ ਆ।
ਮੈਂ ਕਿਹਾ ਇਹ ਕੀ ਆ, ਇਹ ਤੇ ਵੇਖਿਆ ਵੇਖਿਆ ਲੱਗਣ। ਨਹੀਂ, ਮੈਂ ਕਿਹਾ ਇਹ ਕੀ, ਇਹ ਤੇ ਵੇਖਿਆ ਵੇਖਿਆ ਲੱਗਣ ਡਿਆ।
ਵੇਖਿਆ ਵੇਖਿਆ ਲੱਗਣ ਦਾ ਤੇ ਹੈਗਾ ਹੀ ਆਪਣਾ ਹੀ। ਤੇ
ਮੈਂ ਇਹ ਜਾਣੇ ਪਛਾਣਿਆ ਜਿਹਾ ਬੰਦਾ ਕੋਈ।
ਆ ਜਾਓ ਮੈਨੂੰ ਲੈਣ ਕੋਈ, ਇਹਦੇ ਆਪਣਾ ਹੀ ਬੰਦਾ ਸੀ ਇਧਰੇ।
ਮੈਂ ਕਿਹਾ ਇਹਦੇ ਆਪਣਾ ਹੀ ਬੰਦਾ ਕੋਈ।
ਫੜੀ ਫੜੀ ਫੜੀ। ਕਿਸੇ ਨੇ ਵਿਆਹ ਦਾ ਕਾਰਡ ਹੀ ਆਪਦਾ ਇੱਥੇ ਲਾਤਾ ਜੇ, ਵੀ ਜਿਹੜਾ ਮਰਜ਼ੀ ਆ ਸਕਦਾ। ਕਿੱਡੇ ਤਗੜੇ ਲੋਕ ਹਨਾ, ਵੀ ਜਿਹੜਾ ਮਰਜ਼ੀ ਆ ਸਕਦਾ ਵਿਆਹ ਵਿਆਹ ਇਹਨਾਂ ਦੇ ਚ। ਇੱਧਰ ਮੀਂਹ ਪੈ ਪੈ ਕੇ ਵੇਖੋ ਕੀ ਬਣਿਆ ਪਿਆ ਵਾ। ਸਵਾਗਤ ਸਾਡਾ ਹੋਇਆ ਬਹੁਤ ਘੈਂਟ। ਤੇ ਲੋਕੀ ਆਪੋ ਆਪਣੇ ਜੀਆਂ ਨੂੰ ਇੱਥੇ ਲੱਭਣ ਡਏ ਆ, ਪਰ ਸਾਨੂੰ ਪਤਾ ਅਸੀਂ ਚੁੱਪ ਕਰਕੇ ਲਵ ਵੀਰ ਆਇਆ ਮੈਨੂੰ ਲੈਣ, ਲਵ ਭੰਗੂ, ਉਹਦੇ ਕੋਲ ਪਹੁੰਚਣਾ ਹੁਣ ਮੈਂ।
ਚਲਾ ਯਾਰ, ਜਿੱਥੇ ਲੋਕੀ ਸਾਡੇ ਵੇਖਣ ਇਹਨਾਂ ਦੀਆਂ ਦੋਵੇਂ ਪਾਈਆਂ ਵਿੱਚ ਅੰਗਰੇਜ਼ ਹੀ ਲੱਗਦੇ ਮੈਨੂੰ।
ਆਹੋ, ਅੱਧੀ ਬਾਂਹ ਵਾਲੀ ਪਾਈ ਫਿਰਦੇ ਅਸੀਂ ਤੇ ਇੱਥੇ ਸਾਰਿਆਂ ਨੇ ਜੈਕਟਾਂ ਪਾਈਆਂ, ਪਰ ਅਸੀਂ ਹੁਣ ਕੀ ਕਰੀਏ, ਸਾਡੇ ਤੋਂ ਹੈ ਨਹੀਂ ਗੀਆਂ ਜੈਕਟਾਂ। ਗੁਰੂਆ ਵਾਕਿਆ ਵੀਰ ਸੱਚ ਹੀ ਆਂਦਾ ਸੀ ਓਏ, ਕਹਿੰਦਾ ਕਹਿੰਦਾ ਕੈਨੇਡਾ ਬਣਿਆ ਪਿਆ ਆ, ਸਾਰੀ ਬਰਫ ਹੀ ਬਰਫ ਜੀ।
ਵਾਕਈ,
ਗੜੇ ਵੇਖ ਕਿੱਡੇ ਕਿੱਡੇ ਪਏ ਨਾ ਓਏ। ਤੇ ਇੱਧਰ ਵੇਖੋ ਸਾਡੇ ਵੱਲ,
ਕਿਉਂਕਿ ਅਸੀਂ ਕੈਨੇਡਾ ਤੋਂ ਆਏ ਆ।
ਕੈਨੇਡਾ ਸੇ ਆਏ ਆ, ਠੰਡ ਬੜੀ ਹੁੰਦੀ ਉੱਥੇ।
ਇਹ ਠੰਡ ਤੇ ਕੁਝ ਵੀ ਨਹੀਂ, ਕੈਨੇਡਾ ਦੇ ਵਿੱਚ ਤੇ ਮਾਈਨਸ ਪੰਜਾਹ ਸੱਠ ਡਿਗਰੀ ਹੋ ਜਾਂਦਾ ਮਾਈਨਸ।
ਉਹ ਪਰ ਸਾਨੂੰ ਜ਼ਿਆਦਾ ਠੰਡ ਲੱਗਣ ਦੀ ਕਿਉਂਕਿ ਅਸੀਂ ਆਏ ਗੋਆ ਤੋਂ ਆ। ਗੋਆ ਤੋਂ ਆਏ ਤਾਂ ਸਾਨੂੰ ਜ਼ਿਆਦਾ ਠੰਡ ਲੱਗਣ ਦੀ ਹੈ।
ਵੇਖੀ ਸਵੇਰੇ ਨਲੀਆਂ ਵਗਦੀਆਂ।
ਓਏ ਓਏ ਵੀਰ ਆ ਗਿਆ ਮੈਨੂੰ ਲੈਣ। ਬੱਲੇ ਕੀ ਹਾਲ ਆ? ਲਵ ਪੰਗੂ ਆ ਗਿਆ ਕਿ ਨਹੀਂ ਵੇਖਿਆ? ਚਲੋ ਠੀਕ ਹੈ ਮਿੱਤਰੋ, ਤੁਹਾਡੇ ਨਾਲ ਬਹੁਤ ਵਧੀਆ ਲੱਗਾ ਹੈ ਟੂਰ ਟੂਰ
ਸਾਨੂੰ ਤੇਰੇ ਨਾਲ ਮਜ਼ਾ ਵਧੀਆ ਲੱਗਾ।
ਟੂਰ ਤੇ ਜਾ ਕੇ ਤੁਹਾਡੇ ਨਾਲ ਬਹੁਤ ਵਧੀਆ ਲੱਗਾ। ਚੰਗਾ ਫਿਰ ਜਾਣ, ਓਕੇ ਜਾਣ, ਚੰਗਾ ਫਿਰ ਓਕੇ।
ਚੱਲ ਚੰਗਾ, ਗੁੱਡ ਨਾਈਟ।
ਵਧੀਆ ਲੱਗਣ ਦਿਆ ਮੈਨੂੰ ਅੰਮ੍ਰਿਤਸਰ ਸ਼ਹਿਰ, ਆਪਣਾ ਆਪਣਾ ਇਹ ਲੱਗਣ ਦਿਆ ਨਾ, ਹੁਣ ਪਤਾ ਘਰੇ ਚੱਲ ਜਾਣਾ ਛੇਤੀ। ਏ ਮੇਰੀ ਮਾਂ ਮੈਨੂੰ ਡੀਕਣ ਡਈ ਓਏ। ਹੂੰ। ਸਤਿ ਸ੍ਰੀ ਅਕਾਲ ਅੰਮੀ, ਸਤਿ ਸ੍ਰੀ ਅਕਾਲ।
ਵਾਰਾ ਗਰਦੀ ਵਾਰਾ ਗਰਦੀਆਂ ਕਰਦਾ।
ਹਾਂ ਲੈ ਅੰਮੀ, ਇੱਥੇ ਠੰਡ ਜੀ, ਉੱਥੇ ਬੜੀ ਗਰਮੀ ਸੀ।
ਲਿਆਵਾਂ ਫਿਰਨ ਜਾਂਦਾ। ਆਹੋ, ਠੰਡ ਉਦਾਂ ਦੀ ਠੰਡ ਹੋਈ ਪਈ ਐ।
ਸ਼ੁਕਰ ਆ। ਆਹੋ ਲਓ ਜੀ, ਅਸੀਂ ਪਹੁੰਚ ਗਏ ਆ ਘਰੇ। ਸੁੱਖ ਸੁੱਖ ਸੁਖਾਣਾ ਪਹੁੰਚ ਗਏ ਅਸੀਂ ਘਰੇ। ਅੰਮ੍ਰਿਤਸਰ ਨਹੀਂ ਬਰਫ਼ ਪੈ ਗਈ।
ਕਿੰਨੇ ਕਿਹਾ?
ਲੈ ਵਲੌਗ ਵਿਖਾਊਂਗਾ ਤੁਹਾਨੂੰ।
ਪੈਣ ਦੀ ਬਰਫ ਇੱਥੇ।
ਲੈ ਉਹ ਇੱਥੇ ਬਰਫ਼ ਨਹੀਂ ਪਈ, ਤਰਨ ਤਾਰਨ ਤੇ ਬਰਫ਼ ਨਹੀਂ ਪਈ, ਪਰ ਅੰਮ੍ਰਿਤਸਰ ਤੇ ਗੜੇ ਪਏ ਫੁੱਲ ਹੀ। ਤੇ ਤੁਹਾਨੂੰ ਮੈਂ ਆਹੋ ਉੱਥੇ ਆਹੋ ਆਹ ਵੇਖੋ ਵੀਰ ਮੈਨੂੰ ਲੈ ਗਿਆ ਹੈ ਏਅਰਪੋਰਟ ਤੋਂ।
ਗੜੇ ਏਅਰਪੋਰਟ ਤੋਂ।
ਸਹੀ ਗੱਲ ਜੀ ਅੰਮੀ, ਗੜੇ ਪਏ ਜੇ ਉੱਥੇ।
ਉੱਥੇ ਬਹੁਤ ਬਰਫ਼ ਪਈ ਆ।
ਆਹੋ ਤੇ ਇਹ ਹੀ ਆਪਣਾ ਅੱਜ ਦਾ ਵਲੌਗ, ਚੰਗਾ ਲੱਗਾ ਤਾਂ ਲਾਈਕ ਮਾਰ ਦਿਓ, ਸਬਸਕ੍ਰਾਈਬ ਕਰ ਲਿਓ। ਬਾਏ ਬਾਏ, ਮਿਲਦੇ ਹਾਂ ਅਗਲੇ ਵਲੌਗ।